ਖਾਣ ਪੀਣ ਹੈ ਸਾਡਾ ਉਹ, ਅਤੇ ਉੱਪਰੋਂ ਦੀ ਬੀ ਪੀ, ਸ਼ੂਗਰ ਵਰਗੀਆਂ ਬਿਮਾਰੀਆਂ ਹੁਣ ਬਹੁਤ ਯੰਗ ਪੇਸ਼ੈਂਟਸ ਨੂੰ ਵੀ ਆਉਣੀਆਂ ਸ਼ੁਰੂ ਹੋ ਗਈਆਂ। ਹਾਰਟ ਅਟੈਕ ਨਵੇਂ ਯੰਗ ਪੇਸ਼ੈਂਟਸ ਨੂੰ ਹੋ ਰਹੇ ਹੈ ਅਤੇ ਕੋਲੈਸਟਰੋਲ ਅਤੇ ਲਾਈਫ ਸਟਾਈਲ, ਜਿੱਦਾਂ ਕਿ ਐਕਸਰਸਾਈਜ਼ ਹੋ ਗਈ, ਬਹੁਤ ਘੱਟ ਗਈ ਹੈ ਅਤੇ ਜਿੰਮ ਰਿਲੇਟਡ ਵੀ ਕੁਛ ਜਿਹੜੇ ਪ੍ਰੋਡਕਟਸ ਯੂਜ਼ ਕੀਤੇ ਜਾਂਦੇ ਹੈ ਅਗਰ, ਤਾਂ ਉਹਨਾਂ ਨਾਲ ਵੀ ਸਟ੍ਰੋਕ ਰਿਸਕ ਵੱਧਦੇ ਹੈ। ਇਹੋ ਜਿਹੀ ਬਿਮਾਰੀ ਹੈ ਜਿਹੜੀ ਇੱਕਦਮ ਨਾਲ ਆਉਂਦੀ ਹੈ, ਅਚਾਨਕ ਆਉਣ ਵਾਲੀ ਪ੍ਰੋਬਲਮ, ਜਿਹਦੇ ਵਿੱਚ ਇੱਕ ਸਾਈਡ ਦੀ ਕਮਜ਼ੋਰੀ, ਜਿੱਦਾਂ ਕਿ ਇਹ ਅੱਜ ਵੀ ਅਸੀਂ ਇਹ ਚੀਜ਼ ਬਾਰੇ ਡਿਸਕਸ ਕੀਤਾ ਕਿ ਬੀ ਫਾਸਟ ਕਰਕੇ ਹੁੰਦਾ, ਸਡਨਲੀ ਇੱਕਦਮ ਬੈਲੈਂਸ ਦਾ ਵਿਗੜ ਜਾਣਾ, ਇੱਕਦਮ ਨਾਲ ਹੋ ਅੱਖ ਦੀ ਰੌਸ਼ਨੀ ਦਾ ਚਲੇ ਜਾਣਾ, ਫੇਸ ਦਾ ਇੱਕ ਪਾਸੇ ਨੂੰ ਤਿਰਛਾ ਹੋ ਜਾਣਾ ਜਾਂ ਹੱਥ ਪੈਰ 'ਚ ਕਮਜ਼ੋਰੀ ਆ ਜਾਣੀ, ਇਹ ਸਾਰੀਆਂ ਚੀਜ਼ਾਂ ਲੱਛਣ ਹੈ ਜਿਹੜੇ ਕਿ ਸਟ੍ਰੋਕ ਵੱਲ ਨੂੰ, ਯਾਨੀ ਕਿ ਅਧਰੰਗ, ਬ੍ਰੇਨ ਦੇ ਅਟੈਕ ਵੱਲ ਨੂੰ ਇੰਡੀਕੇਟ ਕਰਦੇ ਆ। ਬਿਲਕੁਲ ਜੀ, ਬ੍ਰੇਨ ਦੇ ਅਟੈਕ ਯੂਥ ਅਤੇ ਯੰਗ ਬੱਚਿਆਂ 'ਚ ਵੀ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਸਾਨੂੰ ਕਾਰਨ ਮਿਲਣ 'ਚ ਆ ਰਹੇ ਆ। ਅਸੀਂ ਉਹਦੀਆਂ ਉਹਦੇ ਸਾਰੇ ਡਾਟਾ ਵੀ ਰਿਕਾਰਡ ਕਰ ਰਹੇ ਹਾਂ, ਜਿਹਦੇ ਵਿੱਚ ਮੇਜਰ ਕਾਰਨ ਜੋ ਨਿਕਲ ਕੇ ਆ ਰਹੇ ਆ ਉਹ ਇਹੀ ਹੈ ਕਿ ਉਹਨਾਂ ਦਾ ਖਾਣ ਪੀਣ ਜਿਹੜਾ ਹੈ ਉਹ ਕਾਫੀ ਚੇਂਜ ਹੋ ਗਿਆ ਸਾਡੇ ਪੁਰਾਣੇ ਖਾਣ ਪੀਣ ਦੇ ਹਿਸਾਬ ਨਾਲ, ਅਤੇ ਦੂਸਰਾ ਇਹ ਹੈ ਕਿ ਹੋਲ ਆਪਣਾ ਐਕਸਰਸਾਈਜ਼, ਆਪਣਾ ਜਿਹੜਾ ਚੱਲਣਾ, ਖੇਡਣਾ, ਉਹ ਸਭ ਚੀਜ਼ਾਂ ਘੱਟ ਗਈਆਂ। ਸਾਰੇ ਯੰਗ ਨੂੰ ਮੈਂ ਇਹੀ ਮੈਸੇਜ ਯੂਥ ਨੂੰ ਦੇਣਾ ਚਾਹੂੰਗਾ ਕਿ ਆਪਣੀ ਲਾਈਫ ਸਟਾਈਲਸ ਨੂੰ ਮੋਡੀਫਾਈ ਕਰਨਾ ਬਹੁਤ ਜ਼ਰੂਰੀ ਹੈ। ਸਾਡੀਆਂ ਪੁਰਾਣੀਆਂ ਖੁਰਾਕਾਂ ਜਿਹੜੀਆਂ ਅੱਛੀਆਂ ਮੰਨੀਆਂ ਜਾਂਦੀਆਂ ਸੀ, ਘਰ ਦੇ ਖਾਣੇ ਉਹੀ ਜ਼ਿਆਦਾ ਅੱਛੇ ਹੈ। ਜਿਹੜੇ ਪ੍ਰੋਟੀਨਸ ਜਾਂ ਸਪਲੀਮੈਂਟ ਹੈ, ਕਿਤੇ ਨਾ ਕਿਤੇ ਸਰੀਰ ਨੂੰ ਨੁਕਸਾਨ ਦਿੰਦੇ ਆ, ਹਾਰਟ ਦੇ ਅਟੈਕਸ ਨੂੰ ਵੀ ਪ੍ਰੋ ਕਰਦੇ ਆ। ਬਾਕੀ ਸਮੋਕਿੰਗ ਹੋ ਗਈ, ਅਲਕੋਹਲ ਹੋ ਗਈ, ਜਿਹੜੇ ਅੱਜ ਕੱਲ੍ਹ ਦੇ ਕਲੱਬਾਂ ਦੇ ਵਿੱਚ ਸਮੋਕਸ ਵੀ ਅਲਾਊਡ ਹੋ ਚੁੱਕੀਆਂ, ਬੜੇ ਇਹ ਨਸ਼ੇ ਵੀ ਆ ਚੁੱਕੇ ਹੈ। ਇਹ ਸਭ ਚੀਜ਼ਾਂ ਸਟ੍ਰੋਕ ਜਾਂ ਹੋਰ ਬਿਮਾਰੀਆਂ ਨੂੰ ਵੀ ਪ੍ਰਵੋਕ ਕਰਦੇ ਆ। ਦੂਸਰਾ, ਆਪਣੀ ਐਕਸਰਸਾਈਜ਼, ਚੱਲਣਾ ਫਿਰਨਾ, ਯੋਗਾ, ਇਹ ਸਭ ਚੀਜ਼ਾਂ ਨੂੰ ਆਪਾਂ ਇੰਟਰੋਡਿਊਸ ਕਰੀਏ ਆਪਣੇ ਦਿਨ ਚਰਿਆ ਦੇ ਵਿੱਚ, ਤਾਂ ਕਿ ਆਪਣੀ ਡੇਲੀ ਦੀ ਵਾਕ ਦੇ ਕਰਕੇ ਵੀ ਸਾਡੇ ਕੋਲੈਸਟਰੋਲਸ ਵਗੈਰਾ ਸਭ ਦੇ ਲੈਵਲ ਕੰਟਰੋਲ ਰਹੇ।
ਬਿਲਕੁਲ ਹੈ ਜੀ। ਅਹ ਜਿਸ ਤਰ੍ਹਾਂ ਦੇਖੋ, ਬੇਸਿਕਲੀ ਕੀ ਹੈ, ਜੋ ਵੀ ਹਾਰਟ ਦੇ ਵਿੱਚ ਨਾਸਾਂ ਬੰਦ ਹੁੰਦੀਆਂ ਨੇ, ਉੱਥੇ ਵੀ ਕੈਲਸ਼ੀਅਮ ਜੰਮਦਾ ਹੈ, ਉੱਥੇ ਵੀ ਕੋਲੇਸਟ੍ਰੋਲ ਜੰਮਦਾ ਹੈ, ਤਾਂ ਨਸਾਂ ਬੰਦ ਹੁੰਦੀਆਂ। ਇਸੇ ਤਰ੍ਹਾਂ ਬ੍ਰੇਨ ਦੇ ਵਿੱਚ ਉਹ ਸਾਰੇ ਫੈਕਟਰ ਤਾਂ ਆਉਂਦੇ ਹੀ ਆਉਂਦੇ ਨੇ। ਜੈਨੇਟਿਕਸ ਵੀ ਕੰਮ ਕਰਦੀ ਹੈ, ਖਾਣ ਪੀਣ ਵੀ ਕੰਮ ਕਰਦਾ ਹੈ, ਐਕਸਰਸਾਈਜ਼ ਵੀ ਕੰਮ ਕਰਦੀ ਹੈ, ਤੁਹਾਡਾ ਲਾਈਫ ਸਟਾਈਲ ਵੀ ਕੰਮ ਕਰਦਾ ਹੈ, ਅਹ ਮੋਟਾਪਾ ਵੀ ਕੰਮ ਕਰਦਾ ਹੈ, ਸਮੋਕਿੰਗ ਤੇ ਅਲਕੋਹਲ, ਇਹ ਸਾਰੀਆਂ ਚੀਜ਼ਾਂ ਕਰਦੀਆਂ ਨੇ। ਇਸ ਤੋਂ ਇਲਾਵਾ ਹਾਰਟ ਦੀ ਪ੍ਰੋਬਲਮ ਆਪਣੇ ਆਪ 'ਚ ਵੀ ਸਟ੍ਰੋਕ ਦਿੰਦੀ ਹੈ। ਹਾਰਟ ਜੇ ਪੂਰਾ ਪੰਪ ਨਹੀਂ। ਅੱਜ ਦੀ ਡੇਟ ਦੇ ਵਿੱਚ ਯੰਗ ਸਟ੍ਰੋਕ ਵੀ ਬਹੁਤ ਕਾਮਨਲੀ ਦੇਖਿਆ ਜਾ ਰਿਹਾ ਹੈ। ਉਹਦੇ 'ਚ ਠੀਕ ਹੈ, ਇੱਕ ਲਾਈਫ ਸਟਾਈਲ ਦਾ ਤੇ ਖਾਣ ਪੀਣ ਦਾ ਤੇ ਐਕਸਰਸਾਈਜ਼ ਦਾ ਕਾਰਨ ਤਾਂ ਹੈ ਹੀ ਹੈ, ਪਰ ਉਸ ਤੋਂ ਇਲਾਵਾ ਕੁਝ ਜੈਨੇਟਿਕ ਫੈਕਟਰਸ ਵੀ ਦੇਖੇ ਜਾਂਦੇ ਨੇ ਜਦੋਂ ਅਸੀਂ ਯੰਗ ਸਟ੍ਰੋਕ ਦੇਖਦੇ ਹਾਂ। ਇਸ ਤੋਂ ਇਲਾਵਾ ਪ੍ਰੈਗਨੈਂਸੀ ਤੇ ਪੋਸਟ ਪ੍ਰੈਗਨੈਂਸੀ ਜਿਹੜਾ ਪੀਰੀਅਡ ਹੁੰਦਾ ਹੈ ਲੇਡੀਜ਼ ਦੇ ਵਿੱਚ, ਉਹ ਆਪਣੇ ਆਪ ਦੇ ਵਿੱਚ
ਜਿਹਦੇ ਵਿੱਚ ਪਤਾ ਲੱਗਾ ਡੇ ਟਾਈਮ ਜ਼ਿਆਦਾ ਹੁਣ ਸਟ੍ਰੋਕ ਹੁੰਦਾ ਹੈ ਜਾਂ ਰਾਈਟ ਨਾਈਟ ਟਾਈਮ?
ਅਹ ਦੇਖੋ ਜੀ, ਵੈਸੇ ਕਿਸੇ ਵੀ ਟਾਈਮ ਹੋ ਸਕਦਾ ਹੈ, ਪਰ ਇਹ ਦੇਖਿਆ ਗਿਆ ਕਿ ਨਾਈਟ 'ਚ, ਖਾਸ ਕਰਕੇ ਅਰਲੀ ਮਾਰਨਿੰਗ ਦੇ ਵਿੱਚ। ਹੁਣ ਜਿਵੇਂ ਦੇਖੋ ਸਰਦੀਆਂ ਦਾ ਸੀਜ਼ਨ ਆ ਰਿਹਾ ਹੈ, ਤਾਂ ਇਹ ਦੇਖਿਆ ਜਾਂਦਾ ਹੈ ਵੀ ਸਰਦੀਆਂ ਦੇ ਵਿੱਚ ਅਰਲੀ ਮਾਰਨਿੰਗ ਸਟ੍ਰੋਕਸ, ਉਸ ਟਾਈਮ ਠੰਡ ਹੁੰਦੀ ਹੈ, ਨਸਾਂ ਸੁੰਗੜਦੀਆਂ ਨੇ, ਤਾਂ ਹੋ ਸਕਦਾ ਉਹਦੇ ਨਾਲ ਬੀਪੀ ਵਧਣ ਕਰਕੇ ਹੋਵੇ। ਦੂਸਰਾ ਅਸੀਂ ਕੁਝ ਇਹ ਵੀ ਦੇਖਿਆ ਹੈ ਰੀਜ਼ਨ ਕਿ ਸੰਡੇ ਨੂੰ ਕੁਝ ਲੋਕੀ ਅਵੇਸਲੇ ਹੁੰਦੇ ਨੇ। ਵੈਸੇ ਕੋਈ ਜੇ ਵਿਅਕਤੀ ਪਿਆ ਨਾ ਸੰਡੇ ਨੂੰ, ਤਾਂ ਉਹਨੂੰ ਨਹੀਂ ਵੀ ਕੰਮ ਤੇ ਗਿਆ ਤਾਂ ਕਹਿੰਦੇ ਚੱਲ ਯਾਰ ਕੋਈ ਨਹੀਂ ਅੱਜ।
Jalandhar ਦੇ Fortis Hospital ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸਾਡੇ ਨਾਲ Fortis Hospital ਦੇ ਡਾਕਟਰ ਸਾਹਿਬ, ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਅੱਜ ਕਈ ਮੁੱਦਿਆਂ ਤੇ ਤੁਹਾਡੇ ਵੱਲੋਂ ਗੱਲਬਾਤ ਕੀਤੀ ਗਈ ਹੈ, ਕਈ ਬਿਮਾਰੀਆਂ ਨੂੰ ਲੈ ਕੇ ਤੁਹਾਡੇ ਵੱਲੋਂ ਕਿਹੜੇ ਹੈ ਸਵਾਲ ਚੱਕੇ ਗਏ।
ਹਾਂਜੀ, ਇਹ ਜੇ ਸਟ੍ਰੋਕ ਇੱਕ ਬਹੁਤ ਹੀ ਮੇਜਰ ਬਿਮਾਰੀ ਹੈ ਅਤੇ ਇਹਦੇ ਅਵੇਅਰਨੈਸ ਲਈ ਆਪਾਂ ਇਹ ਔਰਗਨਾਈਜ਼ ਕੀਤਾ, ਕਿਉਂਕਿ ਕੱਲ੍ਹ ਵਰਲਡ ਸਟ੍ਰੋਕ ਡੇ ਹੈ ਉਨੱਤੀ ਨੂੰ ਅਤੇ ਉਨੱਤੀ ਅਕਤੂਬਰ ਨੂੰ, ਅਤੇ ਸਟ੍ਰੋਕ ਦੀ ਜਾਣਕਾਰੀ ਹੋਣੀ, ਜਾਗਰੂਕਤਾ ਹੋਣੀ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਇਹ ਇੱਕ ਇਹੋ ਜਿਹੀ ਬਿਮਾਰੀ ਹੈ ਜਿਹਦੇ ਬਹੁਤ ਅੱਛਾ ਇਲਾਜ ਹੋ ਸਕਦਾ ਹੋਏ ਹੁੰਦਿਆਂ ਹੋਇਆਂ ਵੀ, ਬਟ ਬਹੁਤ ਸਾਰੇ ਲੋਕ ਨਹੀਂ ਲੈ ਪਾਉਂਦੇ ਅਤੇ ਇਸ ਲਈ ਫਿਰ ਅਧਰੰਗ ਜੋ ਕਿ ਪੈਰਾਲਿਸਿਸ ਹੁੰਦਾ, ਉਹ ਸਾਰੇ ਜੀਵਨ ਭਰ ਲਈ ਬਣ ਜਾਂਦਾ।
ਜੀ ਡਾਕਟਰ ਸਾਹਿਬ, ਅਹ, ਅੱਗੇ ਦੇਖਿਆ ਜਾਂਦਾ ਸੀ ਕਿਹੜਾ ਹਰਗਾਨ ਹੁੰਦਾ ਜਾਂ ਪੈਰਾਲਾਈਜ਼ ਹੁੰਦਾ, ਉਹ ਅਹ, ਛ- ਅਹ, ਬਜ਼ੁਰਗਾਂ ਨੂੰ ਹੁੰਦਾ ਸੀ। ਹੁਣ ਦੇਖਿਆ ਜਾਂਦਾ ਅਕਸਰ ਨੌਜਵਾਨਾਂ ਨੂੰ ਵੀ ਕਿਹੜਾ ਪੈਰਾਲਾਈਜ਼ ਹੋਣਾ ਸ਼ੁਰੂ ਹੋ ਚੁੱਕਾ ਹੈ, ਟੈਨਸ਼ਨ ਜ਼ਿਆਦਾ ਦਿਮਾਗ ਦੇ ਵਿੱਚ ਲੈ ਲੈਂਦੇ ਨੇ।
ਬਿਲਕੁਲ ਜੀ, ਹੁਣ ਯੰਗ ਸਟ੍ਰੋਕ ਬਹੁਤ ਜ਼ਿਆਦਾ ਕਾਮਨ ਹੋ ਰਹੇ ਹੈ। ਯੰਗ ਸਟ੍ਰੋਕ ਦੀ ਮਾਤਰਾ ਹੁਣ ਅਰਾਊਂਡ ਅਬਾਊਟ ਟਵੰਟੀ ਟੂ ਪਰਸੈਂਟ, ਜੋ ਕਿ ਅੱਜ ਕੱਲ੍ਹ ਦੀਆਂ ਸਟੱਡੀਜ਼ 'ਚ ਆ ਰਿਹਾ ਕਿ ਬਾਈ ਪਰਸੈਂਟ ਲੋਕ ਸਟ੍ਰੋਕ ਦੇ ਪੇਸ਼ੈਂਟ ਹੁਣ ਯੰਗ ਸਟ੍ਰੋਕਸ ਆ ਰਹੇ ਹੈ। ਉਹਦੇ ਵਿੱਚ ਬਹੁਤ ਸਾਰੇ ਕਾਰਨ ਹੈ। ਇੱਕ ਤਾਂ ਸਾਡਾ ਲਾਈਫ ਸਟਾਈਲ ਮੋ ਜਿਹੜੇ ਪ੍ਰੋਬਲਮਸ ਹੈ, ਇਸ਼ੂ ਹੈ, ਜਿਹੜੇ ਖਾਣਾ ਖਾਣ ਪੀਣ ਹੈ ਸਾਡਾ ਉਹ, ਅਤੇ ਉੱਪਰੋਂ ਦੀ ਬੀ ਪੀ, ਸ਼ੂਗਰ ਵਰਗੀਆਂ ਬਿਮਾਰੀਆਂ ਹੁਣ ਬਹੁਤ ਯੰਗ ਪੇਸ਼ੈਂਟਸ ਨੂੰ ਵੀ ਆਉਣੀਆਂ ਸ਼ੁਰੂ ਹੋ ਗਈਆਂ। ਹਾਰਟ ਅਟੈਕ ਨਵੇਂ ਯੰਗ ਪੇਸ਼ੈਂਟਸ ਨੂੰ ਹੋ ਰਹੇ ਹੈ ਅਤੇ ਕੋਲੈਸਟਰੋਲ ਅਤੇ ਲਾਈਫ ਸਟਾਈਲ, ਜਿੱਦਾਂ ਕਿ ਐਕਸਰਸਾਈਜ਼ ਹੋ ਗਈ, ਬਹੁਤ ਘੱਟ ਗਈ ਹੈ, ਅਤੇ ਜਿੰਮ ਰਿਲੇਟਡ ਵੀ ਕੁਛ ਜਿਹੜੇ ਪ੍ਰੋਡਕਟਸ ਯੂਜ਼ ਕੀਤੇ ਜਾਂਦੇ ਹੈ ਅਗਰ, ਤਾਂ ਉਹਨਾਂ ਨਾਲ ਵੀ ਸਟ੍ਰੋਕ ਰਿਸਕ ਵੱਧਦੇ ਹੈ।
ਇਹ ਡਾਕਟਰ ਸਾਹਿਬ, ਕਾਰਨ ਕੀ ਹੈ, ਕਿੱਥੋਂ ਇਹ ਕਿੱਦਾਂ ਸ਼ੁਰੂਆਤ ਹੁੰਦੀ ਹੈ, ਇਹਦੇ ਲੱਛਣ ਕਿੱਦਾਂ ਪਤਾ ਲੱਗਦੇ ਨੇ, ਇਸ ਬਾਰੇ ਵੀ ਥੋੜਾ ਲੋਕਾਂ ਨੂੰ ਜਾਣਕਾਰੀ ਦਿੱਤੀ।
ਦੇਖੋ, ਇਹ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ ਇੱਕਦਮ ਨਾਲ ਆਉਂਦੀ ਹੈ, ਅਚਾਨਕ ਆਉਣ ਵਾਲੀ ਪ੍ਰੋਬਲਮ, ਜਿਹਦੇ ਵਿੱਚ ਇੱਕ ਸਾਈਡ ਦੀ ਕਮਜ਼ੋਰੀ, ਜਿੱਦਾਂ ਕਿ ਇਹ ਅੱਜ ਵੀ ਅਸੀਂ ਇਹ ਚੀਜ਼ ਬਾਰੇ ਡਿਸਕਸ ਕੀਤਾ ਕਿ ਬੀ ਫਾਸਟ ਕਰਕੇ ਹੁੰਦਾ, ਸਡਨਲੀ ਇੱਕਦਮ ਬੈਲੈਂਸ ਦਾ ਵਿਗੜ ਜਾਣਾ, ਇੱਕਦਮ ਨਾਲ ਹੋ ਅੱਖ ਦੀ ਰੌਸ਼ਨੀ ਦਾ ਚਲੇ ਜਾਣਾ, ਫੇਸ ਦਾ ਇੱਕ ਪਾਸੇ ਨੂੰ ਤਿਰਛਾ ਹੋ ਜਾਣਾ ਜਾਂ ਹੱਥ ਪੈਰ 'ਚ ਕਮਜ਼ੋਰੀ ਆ ਜਾਣੀ, ਇਹ ਸਾਰੀਆਂ ਚੀਜ਼ਾਂ ਲੱਛਣ ਹੈ ਜਿਹੜੇ ਕਿ ਸਟ੍ਰੋਕ ਵੱਲ ਨੂੰ, ਯਾਨੀ ਕਿ ਅਧਰੰਗ, ਬ੍ਰੇਨ ਦੇ ਅਟੈਕ ਵੱਲ ਨੂੰ ਇੰਡੀਕੇਟ ਕਰਦੇ ਆ। ਅਤੇ ਇਹ ਸਾਰੇ ਪ੍ਰੋਬਲਮ, ਇਹ ਕੋਈ ਵੀ ਲੱਛਣਾਂ ਨਾਲ ਜਿਹੜੇ ਵੀ ਪੇਸ਼ੈਂਟ ਨੂੰ ਇੱਦਾਂ ਦੀ ਪ੍ਰੋਬਲਮ ਹੁੰਦੀ ਹੈ, ਉਹਨੂੰ ਜਲਦ ਤੋਂ ਜਲਦ ਇੱਕ ਸਟ੍ਰੋਕ ਰੈਡੀ ਹੋਸਪਿਟਲ 'ਚ ਲਿਆਉਣਾ ਜ਼ਰੂਰੀ ਹੈ।
ਕਿਉਂਕਿ ਸਟ੍ਰੋਕ ਰੈਡੀ ਹਸਪੀਟਲ ਇਹੋ ਜਿਹਾ ਹੈ ਜਿਹਦੇ ਵਿੱਚ ਆਪਾਂ ਇੰਜੈਕਸ਼ਨ ਨਾਲ ਦੇ ਨਾਲ ਦੇ ਸਕਦੇ ਹਾਂ ਅਤੇ ਉਹ ਕਲੋਟ ਨੂੰ ਡਿਜ਼ੋਲਵ ਕਰ ਸਕਦੇ ਹਾਂ। ਦੂਸਰਾ, ਹੁਣ ਪੂਰੇ ਆਪਣੇ ਇਹ ਨਾਰਥ ਜ਼ੋਨ ਦੇ ਵਿੱਚ ਇੱਕ ਫੋਰਟਿਸ ਹੀ ਇਹੋ ਜਿਹਾ ਹਸਪੀਟਲ ਹੈ ਜਿਹਦੇ ਵਿੱਚ ਅਸੀਂ ਹੁਣ ਸਟੈਂਟ ਥਰੋਮਬੈਕਟਮੀ ਵੀ ਕਰ ਰਹੇ ਹਾਂ, ਕਿ ਆਪਾਂ ਕਲੋਟ ਨੂੰ ਰਿਮੂਵ ਵੀ ਕਰ ਸਕਦੇ ਹਾਂ ਅਤੇ ਆਪਾਂ ਉਹਦੇ ਨਾਲ ਫਿਰ ਪੇਸ਼ੈਂਟ ਨੂੰ ਬਚਾਇਆ ਜਾ ਸਕਦਾ।
ਡਾਕਟਰ ਸਾਹਿਬ, ਅ, ਅਕਸਰ ਦੇਖਿਆ ਜਾਂਦਾ, ਪਿੰਡਾਂ ਦੀ ਗੱਲ ਕਰੀਏ, ਪਿੰਡਾਂ ਦੇ ਵਿੱਚ ਹਸਪੀਟਲ ਬਹੁਤ ਦੂਰ ਦੂਰ ਕਿਲੋਮੀਟਰਾਂ ਤੇ ਹੁੰਦਾ। ਇਸ ਨੂੰ ਕਿੰਨੇ ਸਮੇਂ ਲੱਗਦਾ ਜਦੋਂ ਅਟੈਕ ਆਉਂਦਾ ਤਾਂ ਦਿਮਾਗ ਨੂੰ ਲਾ ਲਈਏ, ਪੈਰਾਲਾਈਜ਼ ਨੂੰ ਆ ਲਈਏ, ਕਿੰਨੇ ਸਮੇਂ ਦੇ ਵਿੱਚ ਕਿਹੜਾ ਇਹਨਾਂ ਨੂੰ ਕਿਹੜਾ ਜ਼ਿਆਦਾ ਅਸਰ ਨਾ ਹੋ ਸਕੇ?
ਦੇਖੋ ਜੀ, ਇਹ ਜਿਹੜੀ ਟਾਈਮ ਵਿੰਡੋ ਹੈ ਉਹਨੂੰ ਆਪਾਂ ਸਾਢੇ ਚਾਰ ਘੰਟੇ ਦੀ ਆਪਾਂ ਕਹਿੰਦੇ ਹਾਂ ਕਿ ਸਾਢੇ ਚਾਰ ਘੰਟੇ ਦੇ ਅੰਦਰ ਅੰਦਰ ਪੇਸ਼ੈਂਟ ਸਾਡੇ ਕੋਲ ਆਏ ਤਾਂ ਓਨਾ ਹੀ ਬ੍ਰੇਨ ਬਚਿਆ ਹੁੰਦਾ ਹਾਲੇ। ਬਟ ਇਹ ਹੈ ਕਿ ਹਰ ਇੱਕ ਮਿੰਟ 'ਚ ਅਪਰੋਕਸੀਮੇਟਲੀ ਉੱਨੀ ਲੱਖ ਬ੍ਰੇਨ ਦੇ ਸੈੱਲ ਮਰ ਰਹੇ ਹੁੰਦੇ ਆ, ਅਤੇ ਇਸ ਲਈ ਜਿੰਨੀ ਜਲਦ ਤੋਂ ਜਲਦ ਆ ਜਾਓ ਓਨਾ ਅੱਛਾ ਹੈ, ਠੀਕ ਹੈ। ਪਰ ਜਿਹੜਾ ਸਟੈਂਟ ਹੈ ਬ੍ਰੇਨ ਦਾ ਸਟੈਂਟਿੰਗ, ਉਹ ਆਪਾਂ ਚੌਵੀ ਘੰਟਿਆਂ ਤੱਕ ਵੀ ਕਰ ਸਕਦੇ ਹਾਂ, ਠੀਕ ਹੈ। ਪਰ ਜਿੰਨਾ ਉਹੀ ਮੈਂ ਬਾਰ-ਬਾਰ ਕਹਾਂਗਾ, ਟਾਈਮ ਦੀ ਤਵੱਜੋ ਹੈ, ਜਿੰਨੀ ਜਲਦੀ ਪੇਸ਼ੈਂਟ ਆਏ ਓਨਾ ਬ੍ਰੇਨ ਬਚ ਜਾਂਦਾ, ਓਨਾ ਹੀ ਰਿਕਵਰੀ ਚਾਂਸਸ ਬੈਟਰ।
ਇੱਕ ਅਕਸਰ ਦੇਖਿਆ ਜਾਂਦਾ ਹੁਣ ਬ੍ਰੇਨ ਦੇ ਅਟੈਕ ਬਹੁਤ ਜ਼ਿਆਦਾ ਆਉਣੇ ਸ਼ੁਰੂ ਹੋ ਚੁੱਕੇ ਨੇ ਕਿ ਛੋਟੇ ਛੋਟੇ ਬੱਚੇ ਵੀ ਕਿਹੜੇ ਬ੍ਰੇਨ ਦੇ ਸ਼ਿਕਾਰ ਹੋਏ ਹੋਏ ਨੇ।
ਹਾਂਜੀ, ਬਿਲਕੁਲ ਜੀ, ਬ੍ਰੇਨ ਦੇ ਅਟੈਕ ਯੂਥ ਅਤੇ ਯੰਗ ਬੱਚਿਆਂ 'ਚ ਵੀ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਸਾਨੂੰ ਕਾਰਨ ਮਿਲਣ 'ਚ ਆ ਰਹੇ ਆ। ਅਸੀਂ ਉਹਦੀਆਂ ਉਹਦੇ ਸਾਰੇ ਡਾਟਾ ਵੀ ਰਿਕਾਰਡ ਕਰ ਰਹੇ ਹਾਂ, ਜਿਹਦੇ ਵਿੱਚ ਮੇਜਰ ਕਾਰਨ ਜੋ ਨਿਕਲ ਕੇ ਆ ਰਹੇ ਆ ਉਹ ਇਹੀ ਹੈ ਕਿ ਉਹਨਾਂ ਦਾ ਖਾਣ ਪੀਣ ਜਿਹੜਾ ਹੈ ਉਹ ਕਾਫੀ ਚੇਂਜ ਹੋ ਗਿਆ ਸਾਡੇ ਪੁਰਾਣੇ ਖਾਣ ਪੀਣ ਦੇ ਹਿਸਾਬ ਨਾਲ, ਅਤੇ ਦੂਸਰਾ ਇਹ ਹੈ ਕਿ ਹੋਲ ਆਪਣਾ ਐਕਸਰਸਾਈਜ਼, ਆਪਣਾ ਜਿਹੜਾ ਚੱਲਣਾ, ਖੇਡਣਾ, ਉਹ ਸਭ ਚੀਜ਼ਾਂ ਘੱਟ ਗਈਆਂ, ਠੀਕ ਹੈ। ਮੋਟਾਪਾ ਵੱਧਦਾ ਜਾ ਰਿਹਾ ਅਤੇ ਉਹ ਵੀ ਇੱਕ ਵੱਡਾ ਰੀਜ਼ਨ ਹੈ, ਅਤੇ ਨਸ਼ੇ ਮੇਜਰ ਚੀਜ਼ ਹੈ ਜਿਹੜੇ ਕਿ ਯੰਗ ਜਿਹੜੀ ਅਡਲਟ ਪੋਪੂਲੇਸ਼ਨ ਹੈ ਵੀਹ ਸਾਲ ਦੇ ਆਸ-ਪਾਸ ਦੇ, ਉਹ ਅੱਜ ਕੱਲ੍ਹ ਦੇ ਬੱਚੇ ਨਸ਼ਿਆਂ 'ਚ ਵੀ ਹੈ ਅਤੇ ਉਹ ਨਸ਼ੇ ਵੀ ਜਿਹੜੇ ਹੈ ਉਹ ਸਟ੍ਰੋਕ ਨੂੰ ਕੋਜ਼ ਕਰਦੇ।
ਗੱਲ ਕਰੀਏ ਜਿੰਮ ਦੇ ਵਿੱਚ ਐਕਸਰਸਾਈਜ਼ ਕਰਦੇ ਕਰਦੇ ਅਟੈਕ ਆ ਜਾਂਦਾ ਨਾ ਜਾਂ ਦ- ਨੀ- ਦਿਮਾਗ ਨੂੰ ਅਟੈਕ ਆ ਜਾਂਦਾ, ਇਸ ਦੇ ਉੱਤੇ ਵੀ ਕੋਈ ਅਹ, ਕਾਰਨ ਕੀ ਹੈ, ਕਿਉਂ ਇਹ ਇਹ ਚੀਜ਼ਾਂ ਹੋ ਰਹੀਆਂ?
ਦੇਖੀਏ, ਇਹ ਇਹ ਹੈ ਕਿ ਜੋ ਆਪਾਂ ਦੇਖਿਆ ਹੈ ਕਿ ਇਹ ਯੰਗ ਪੇਸ਼ੈਂਟ ਜਿਹੜੇ ਜਿੰਮ ਦੇ ਵਿੱਚ ਜਿਨ੍ਹਾਂ ਨੂੰ ਅਟੈਕ ਆਉਂਦਾ, ਉਹਨਾਂ ਦੇ ਮੈਕਸੀਮਮ ਕਾਰਨ ਜਿਹੜੇ ਹੈਗੇ ਆ ਉਹ ਅੱਜ ਕੱਲ੍ਹ ਦੇ ਜਿਹੜੇ ਪ੍ਰੋਟੀਨਸ ਅਤੇ ਇੱਦਾਂ ਦੇ ਸਪਲੀਮੈਂਟਸ ਯੂਜ਼ ਕੀਤੇ ਜਾ ਰਹੇ ਆ, ਉਹ ਖੂਨ ਨੂੰ ਕਿਸੇ ਹੱਦ ਤੱਕ ਗਾੜਾ ਕਰਦੇ ਹੈ ਅਤੇ ਸਟ੍ਰੋਕ ਪ੍ਰੋਨ ਕਰਦੇ ਹੈ। ਦੂਸਰਾ ਇਹ ਹੈ ਕਿ ਸਡਨਲੀ ਜ਼ਿਆਦਾ ਹੈਵੀ weight lifting ਦੇ ਕਰਕੇ ਬ੍ਰੇਨ ਕਈ ਵਾਰੀ ਤੁਸੀਂ ਜਰਕਸ ਆ ਜਾਂਦੇ ਆ, ਜੋ ਕਿ ਇੱਕ ਪੇਸ਼ੈਂਟ ਮੈਂ ਦਿਖਾਇਆ ਵੀ ਅੱਜ, ਅਤੇ ਉਹਦੇ ਵਿੱਚ ਪੇਸ਼ੈਂਟ ਇੱਕ ਪੈਂਤੀ ਸਾਲ ਦੀ ਕੁੜੀ ਨੂੰ ਇੱਕਦਮ ਹੀ ਉਹਨੇ ਜਦੋਂ weight ਆਪਣੇ ਉੱਪਰ ਚੱਕਿਆ ਅਤੇ ਸਡਨ ਨੈਕ 'ਚ ਜਰਕ ਆਉਣ ਕਰਕੇ ਉਹਦੀ ਨਸ ਹੀ ਉੱਥੇ ਦੱਬੀ ਗਈ ਅਤੇ ਸਡਨਲੀ ਉਸੇ ਵੇਲੇ ਕੋਲੈਪਸ ਹੋ ਗਏ, ਅਤੇ ਉਹ ਫੋਰਚੂਨੇਟਲੀ ਸਾਡੇ ਕੋਲ ਆ ਸਕੇ ਅਤੇ ਅਸੀਂ ਉਹਨਾਂ ਦੇ ਜਦੋਂ ਨਸ ਦਾ ਸਕੈਨ ਕੀਤਾ, ਫਿਰ ਸਟੈਂਟ ਪਾਇਆ, ਬਿਲਕੁਲ ਵੈਂਟੀਲੇਟਰ 'ਤੇ ਆਏ ਅਤੇ ਅਗਲੇ ਦਿਨ ਹੀ ਵੈਂਟੀਲੇਟਰ ਤੋਂ ਹਟ ਕੇ ਹਾਰ ਕੇ ਤੁਰ ਕੇ ਗਏ, ਠੀਕ ਹੈ, ਜੋ ਕਿ ਬੜੀ ਅਚੀਵਮੈਂਟ ਹੁੰਦੀ ਹੈ ਕਿ ਇੱਕ ਪੇਸ਼ੈਂਟ ਇੱਦਾਂ ਵੀ ਠੀਕ ਹੋ ਸਕਦੇ। ਦੂਸਰਾ ਇਹ ਹੈ ਕਿ ਯੰਗ ਪੇਸ਼ੈਂਟਸ ਅੱਜ ਕੱਲ੍ਹ ਮਸਾਜ ਵਗੈਰਾ ਵੀ ਕਰਾਉਂਦੇ ਆ, ਠੀਕ ਹੈ, ਕਾਇਰੋਪ੍ਰੈਕਟਰ ਪ੍ਰੈਕਟਿਸਿਸ ਵੀ ਚੱਲ ਪਈਆਂ ਕਿ ਇੱਕਦਮ ਜਿਹੜੇ ਗਰਦਨ ਨੂੰ ਝਟਕੇ ਦਿੱਤੇ ਜਾਂਦੇ ਆ, ਉਹਦੇ ਕਰਕੇ ਵੀ ਨਸਾਂ ਕਮਜ਼ੋਰ ਹੋ ਜਾਂਦੀ।
ਕੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੀ ਡੇਟ ਦੇ ਵਿੱਚ, ਜੋ ਕਿੱਦਾਂ ਕਲੱਬਾਂ ਦੇ ਵਿੱਚ, ਜਿੰਮਾਂ ਦੇ ਵਿੱਚ ਜਾ ਕੇ ਸਪਲੀਮੈਂਟ ਲਿੱਤੇ ਜਾਂਦੇ ਨੇ, ਹਾਂ ਵੀ weight ਆਪਣੇ ਕਿੰਨਾ weight ਚੱਕ ਸਕਦੇ ਹੋ, ਉਸ ਤੋਂ ਡਬਲ ਕਿਹੜਾ weight ਚੱਕਿਆ ਜਾਂਦਾ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ, ਕਿੱਦਾਂ ਆਉਣ ਵਾਲੇ ਸਮੇਂ ਦੇ ਵਿੱਚ ਯੂਥ ਕਿਹੜਾ ਉਹ ਬਚ ਸਕੇ?
ਦੇਖੋ, ਸਾਰੇ ਯੰਗ ਨੂੰ ਮੈਂ ਇਹੀ ਮੈਸੇਜ ਯੂਥ ਨੂੰ ਦੇਣਾ ਚਾਹੂੰਗਾ ਕਿ ਆਪਣੀ ਲਾਈਫ ਸਟਾਈਲਸ ਨੂੰ ਮੋਡੀਫਾਈ ਕਰਨਾ ਬਹੁਤ ਜ਼ਰੂਰੀ ਹੈ। ਸਾਡੀਆਂ ਪੁਰਾਣੀਆਂ ਖੁਰਾਕਾਂ ਜਿਹੜੀਆਂ ਅੱਛੀਆਂ ਮੰਨੀਆਂ ਜਾਂਦੀਆਂ ਸੀ, ਘਰ ਦੇ ਖਾਣੇ ਉਹੀ ਜ਼ਿਆਦਾ ਅੱਛੇ ਹੈ। ਜਿਹੜੇ ਪ੍ਰੋਟੀਨਸ ਜਾਂ ਸਪਲੀਮੈਂਟ ਹੈ, ਕਿਤੇ ਨਾ ਕਿਤੇ ਸਰੀਰ ਨੂੰ ਨੁਕਸਾਨ ਦਿੰਦੇ ਆ, ਹਾਰਟ ਦੇ ਅਟੈਕਸ ਨੂੰ ਵੀ ਪ੍ਰੋ ਕਰਦੇ ਆ। ਬਾਕੀ ਸਮੋਕਿੰਗ ਹੋ ਗਈ, ਅਲਕੋਹਲ ਹੋ ਗਈ, ਜਿਹੜੇ ਅੱਜ ਕੱਲ੍ਹ ਦੇ ਕਲੱਬਾਂ ਦੇ ਵਿੱਚ ਸਮੋਕਸ ਵੀ ਅਲਾਊਡ ਹੋ ਚੁੱਕੀਆਂ, ਬੜੇ ਇਹ ਨਸ਼ੇ ਵੀ ਆ ਚੁੱਕੇ ਹੈ, ਇਹ ਸਭ ਚੀਜ਼ਾਂ ਸਟ੍ਰੋਕ ਜਾਂ ਹੋਰ ਬਿਮਾਰੀਆਂ ਨੂੰ ਵੀ ਪ੍ਰਵੋਕ ਕਰਦੇ ਆ। ਦੂਸਰਾ, ਆਪਣੀ ਐਕਸਰਸਾਈਜ਼, ਚੱਲਣਾ ਫਿਰਨਾ, ਯੋਗਾ।
ਦੇਣਾ ਚਾਹੁੰਦੇ ਹੋ ਅੱਜ ਦੀ ਡੇਟ ਦੇ ਵਿੱਚ, ਜੋ ਕਿੱਦਾਂ ਕਲੱਬਾਂ ਦੇ ਵਿੱਚ, ਜਿੰਮਾਂ ਦੇ ਵਿੱਚ ਜਾ ਕੇ ਸਪਲੀਮੈਂਟ ਲਿੱਤੇ ਜਾਂਦੇ ਨੇ, ਹਾਂ ਵੀ weight ਆਪਣੇ ਕਿੰਨਾ weight ਚੱਕ ਸਕਦੇ ਹੋ, ਉਸ ਤੋਂ ਡਬਲ ਕਿਹੜਾ weight ਚੱਕਿਆ ਜਾਂਦਾ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ, ਕਿੱਦਾਂ ਆਉਣ ਵਾਲੇ ਸਮੇਂ ਦੇ ਵਿੱਚ ਯੂਥ ਕਿਹੜਾ ਉਹ ਬਚ ਸਕੇ?
ਦੇਖੋ, ਸਾਰੇ ਯੰਗ ਨੂੰ ਮੈਂ ਇਹੀ ਮੈਸੇਜ ਯੂਥ ਨੂੰ ਦੇਣਾ ਚਾਹੂੰਗਾ ਕਿ ਆਪਣੀ ਲਾਈਫ ਸਟਾਈਲਸ ਨੂੰ ਮੋਡੀਫਾਈ ਕਰਨਾ ਬਹੁਤ ਜ਼ਰੂਰੀ ਹੈ। ਸਾਡੀਆਂ ਪੁਰਾਣੀਆਂ ਖੁਰਾਕਾਂ ਜਿਹੜੀਆਂ ਅੱਛੀਆਂ ਮੰਨੀਆਂ ਜਾਂਦੀਆਂ ਸੀ, ਘਰ ਦੇ ਖਾਣੇ ਉਹੀ ਜ਼ਿਆਦਾ ਅੱਛੇ ਹੈ। ਜਿਹੜੇ ਪ੍ਰੋਟੀਨਸ ਜਾਂ ਸਪਲੀਮੈਂਟ ਹੈ, ਕਿਤੇ ਨਾ ਕਿਤੇ ਸਰੀਰ ਨੂੰ ਨੁਕਸਾਨ ਦਿੰਦੇ ਆ, ਹਾਰਟ ਦੇ ਅਟੈਕਸ ਨੂੰ ਵੀ ਪ੍ਰੋ ਕਰਦੇ ਆ। ਬਾਕੀ ਸਮੋਕਿੰਗ ਹੋ ਗਈ, ਅਲਕੋਹਲ ਹੋ ਗਈ, ਜਿਹੜੇ ਅੱਜ ਕੱਲ੍ਹ ਦੇ ਕਲੱਬਾਂ ਦੇ ਵਿੱਚ ਸਮੋਕਸ ਵੀ ਅਲਾਊਡ ਹੋ ਚੁੱਕੀਆਂ, ਬੜੇ ਇਹ ਨਸ਼ੇ ਵੀ ਆ ਚੁੱਕੇ ਹੈ, ਇਹ ਸਭ ਚੀਜ਼ਾਂ ਸਟ੍ਰੋਕ ਜਾਂ ਹੋਰ ਬਿਮਾਰੀਆਂ ਨੂੰ ਵੀ ਪ੍ਰਵੋਕ ਕਰਦੇ ਆ। ਦੂਸਰਾ, ਆਪਣੀ ਐਕਸਰਸਾਈਜ਼, ਚੱਲਣਾ ਫਿਰਨਾ, ਯੋਗਾ, ਇਹ ਸਭ ਚੀਜ਼ਾਂ ਨੂੰ ਆਪਾਂ ਇੰਟਰੋਡਿਊਸ ਕਰੀਏ ਆਪਣੇ ਦਿਨ ਚਰਿਆ ਦੇ ਵਿੱਚ, ਤਾਂ ਕਿ ਆਪਣੀ ਡੇਲੀ ਦੀ ਵਾਕ ਦੇ ਕਰਕੇ ਵੀ ਸਾਡੇ ਕੋਲੈਸਟਰੋਲਸ ਵਗੈਰਾ ਸਭ ਦੇ ਲੈਵਲ ਕੰਟਰੋਲ ਰਹਿਣ।
ਦੇਖਿਆ ਸੀ ਗੱਲਬਾਤ ਕੀਤੀ ਗਈ ਡਾਕਟਰ ਸਾਹਿਬ ਦੇ ਨਾਲ, ਹੋਰ ਵੀ ਸਾਡੇ ਨਾਲ ਡਾਕਟਰ ਸਾਹਿਬ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕੀ ਮੁੱਦਿਆਂ ਦੇ ਉੱਤੇ ਕਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਡਾਕਟਰ ਸਾਹਿਬ, ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਡਾਕਟਰ ਸਾਹਿਬ, ਅੱਜ ਕਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਅਲੱਗ-ਅਲੱਗ ਬਿਮਾਰੀਆਂ ਨੂੰ ਲੈ ਕੇ ਤੁਹਾਡੇ ਵੱਲੋਂ ਕਿਹੜੀ ਹੈ ਪ੍ਰੈਸ ਕਾਨਫਰੰਸ?
ਉਨੱਤੀ ਅਕਤੂਬਰ ਵਰਲਡ ਸਟ੍ਰੋਕ ਡੇ ਮਨਾਇਆ ਜਾਂਦਾ ਜੀ ਦੁਨੀਆ ਭਰ ਦੇ ਵਿੱਚ। ਇਹਦੇ ਤੇ ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਸਟ੍ਰੋਕ ਬਿਮਾਰੀ ਬਾਰੇ ਅਵੇਅਰਨੈਸ ਫੈਲਾਈਏ। ਸੋ ਉਸ ਬਾਰੇ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਵਿੱਚ ਅਸੀਂ ਇਹ ਦੱਸਿਆ ਵੀ ਸਟ੍ਰੋਕ ਕੀ ਹੈ, ਇਹਦੇ ਕੀ ਸਿੰਪਟਮ ਹੁੰਦੇ ਨੇ। ਸਟ੍ਰੋਕ ਜਿਹਨੂੰ ਆਮ ਤੌਰ ਤੇ ਅਸੀਂ ਬ੍ਰੇਨ ਅਟੈਕ, ਅਧਰੰਗ, ਪੈਰਾਲਾਈਜ਼ ਕਹਿ ਦਿੰਨੇ ਹਾਂ, ਉਹ ਕਿਵੇਂ ਪ੍ਰੈਜ਼ੈਂਟ ਕਰਦਾ ਹੈ, ਇਹਦੇ ਕੀ ਸਿੰਪਟਮਸ ਹੁੰਦੇ ਨੇ, ਕਿਹੜੇ ਸਿੰਪਟਮ ਆਉਣ ਤੇ ਸਾਨੂੰ ਆਪਣੇ ਸਟ੍ਰੋਕ ਬਾਰੇ ਸੋਚਣਾ ਚਾਹੀਦਾ ਹੈ। ਸੋ ਇਹਦੇ ਮੁੱਖ ਪੰਜ ਲੱਛਣ ਦੇਖੇ ਜਾਂਦੇ ਨੇ ਜੀ। ਜੇ ਕਿਸੇ ਨੂੰ ਵੀ ਇਹਨਾਂ ਪੰਜਾਂ ਚੋਂ ਕੋਈ ਲੱਛਣ ਆਉਂਦਾ ਹੈ ਤਾਂ ਉਹਨੂੰ ਤੁਰੰਤ ਸਟ੍ਰੋਕ ਰੈਡੀ ਹਸਪੀਟਲ ਦੇ ਵਿੱਚ ਪਹੁੰਚਣਾ ਚਾਹੀਦਾ ਹੈ। ਉਹ ਕੀ ਲੱਛਣ ਨੇ? ਮੂੰਹ ਦਾ ਟੇਢਾ ਹੋ ਜਾਣਾ, ਆਵਾਜ਼ ਲੜਖੜਾ ਜਾਣਾ, ਬਾਂਹ ਦਾ ਜਾਂ ਲੱਤ ਦਾ ਰੁਕ ਜਾਣਾ ਇੱਕਦਮ, ਬੈਲੈਂਸ ਖਰਾਬ ਹੋ ਜਾਣਾ ਜਾਂ ਇੱਕਦਮ ਨਿਗਾਹ ਤੇ ਇਫੈਕਟ ਆ ਜਾਣਾ। ਜੇ ਕਿਸੇ ਨੂੰ ਵੀ ਇਹ ਪੰਜ ਸਿੰਪਟਮਸ ਚੋਂ ਕੋਈ ਵੀ ਇੱਕਦਮ ਦਿਖਦਾ ਹੈ ਤਾਂ ਉਸ ਨੂੰ ਤੁਰੰਤ ਇੱਕ ਸਟ੍ਰੋਕ ਵਾਲੇ ਹਸਪੀਟਲ ਦੇ ਵਿੱਚ ਪਹੁੰਚਣਾ ਚਾਹੀਦਾ ਹੈ। ਅੱਜ ਕੱਲ੍ਹ ਬਹੁਤ ਵਧੀਆ ਵਧੀਆ ਇਲਾਜ ਇਹਦੇ ਵਿੱਚ ਅਵੇਲੇਬਲ ਨੇ, ਜਿਨ੍ਹਾਂ ਬਾਰੇ ਅਸੀਂ ਗੱਲ ਕੀਤੀ। ਕੁਝ ਇੰਜੈਕਸ਼ਨਸ ਐਸੇ ਨੇ ਜਿਨ੍ਹਾਂ ਦੇ ਨਾਲ ਸਟ੍ਰੋਕ ਦੇ ਵਿੱਚ ਟਾਈਮਲੀ ਜੇ ਦੇ ਦਿੰਦੇ ਹਾਂ ਤਾਂ ਕਲੌਟ ਨਿਕਲ ਜਾਂਦਾ ਹੈ। ਈਵਨ ਇੱਥੋਂ ਤੱਕ ਕਿ ਸਟੈਂਟ ਪਾ ਕੇ ਕਲੌਟ ਨੂੰ ਖਿੱਚਿਆ ਵੀ ਜਾ ਸਕਦਾ ਹੈ।
ਡਾਕਟਰ ਸਾਹਿਬ, ਹੋਰ ਵੀ ਕਿਹੜੀਆਂ ਨਵ- ਨਵੀਂ ਤੋਂ ਨਵੀਂ ਬਿਮਾਰੀ ਹੁੰਦੀ ਹੈ? ਲੋਕ ਕਿੱਦਾਂ ਇਹ ਦਿਮਾਗ ਗੱਲ ਕਰੀਏ, ਦਿਮਾਗ ਦੀ ਗੱਲ ਲੈ ਕੇ ਪੈਰਾਲਾਈਜ਼ ਹੈ, ਪੈਰਾਲਾਈਜ਼ ਹੈਗਾ, ਹੋਰ ਵੀ ਦਿਮਾਗ ਨੂੰ ਕਿਹੜੀਆਂ ਬਿਮਾਰੀਆਂ ਹੈਗੀਆਂ, ਉਹ ਲੋਕ ਡਰਦੇ ਨੇ ਹਾਂ ਵੀ ਬੈਠੇ ਬੈਠੇ ਆਪਾਂ ਟੈਨਸ਼ਨ ਲੈ ਲੈਂਦੇ ਹਾਂ ਤਾਂ ਸਾਨੂੰ ਇਹ ਅਟੈਕ ਹੋ ਜਾਂਦੇ ਨੇ। ਇਸ ਦੇ ਉੱਤੇ ਵੀ ਲੋਕਾਂ ਨੂੰ ਇਸ ਦੇ ਬਾਰੇ
ਦੇਖੋ ਜੀ, ਅੱਜ ਕੱਲ੍ਹ ਜਿਹੜਾ ਸਟ੍ਰੋਕ ਹੈ ਨਾ, ਉਹ ਬਜ਼ੁਰਗਾਂ ਦੀ ਬਿਮਾਰੀ ਨਹੀਂ ਰਹਿ ਗਈ। ਯੰਗ ਲੋਕਾਂ ਦੇ ਵਿੱਚ, ਕਿਉਂਕਿ ਸਟ੍ਰੈਸ ਬਹੁਤ ਜ਼ਿਆਦਾ ਹੈ, ਹਰ ਬੰਦੇ ਨੂੰ ਅੱਜ ਕੱਲ੍ਹ ਬਹੁਤ ਜ਼ਿਆਦਾ ਸਟ੍ਰੈਸ ਹੈ। ਉਸ ਤੋਂ ਇਲਾਵਾ ਖਾਣਾ ਪੀਣਾ ਸ਼ੁੱਧ ਨਹੀਂ ਰਿਹਾ, ਠੀਕ ਹੈ ਜੀ। ਉਸ ਤੋਂ ਬਾਅਦ ਸਟ੍ਰੈਸ, ਟੈਨਸ਼ਨ ਤੇ ਮੋਟਾਪਾ, ਐਕਸਰਸਾਈਜ਼ ਨਾ ਕਰਨਾ। ਅੱਗੇ ਕੀ ਹੁੰਦਾ ਸੀ, ਪਿੰਡਾਂ ਦੇ ਵਿੱਚ ਲੋਕੀ ਕੰਮ ਹੀ ਬਹੁਤ ਕਰਦੇ ਸੀ ਤਾਂ ਖਾਧਾ ਪੀਤਾ ਹਜਮ ਹੋ ਜਾਂਦਾ ਸੀ। ਅੱਜ ਕੱਲ੍ਹ ਉਹ ਰਿਹਾ ਨਹੀਂ ਚੀਜ਼, ਤੇ ਉਹਦੇ ਕਰਕੇ ਦਿਮਾਗ ਦੇ ਵਿੱਚ, ਦਿਮਾਗ ਦੀਆਂ ਨਾੜਾਂ ਦੇ ਵਿੱਚ ਕੋਲੈਸਟਰੋਲ ਜੰਮ ਜਾਂਦਾ ਹੈ, ਜਿਹਦੇ ਕਰਕੇ ਇਹ ਸਟ੍ਰੋਕ ਯੰਗ ਲੋਕਾਂ ਦੇ ਵਿੱਚ ਵੀ ਕਾਫੀ ਦੇਖਿਆ ਜਾਂਦਾ ਹੈ। ਤੇ ਯੰਗ ਲੋਕ ਜਿਹੜੇ ਨੇ, ਜਵਾਨ ਲੋਕ ਨੇ, ਉਹ ਵੇਸਲੇ ਰਹਿੰਦੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਸਾਨੂੰ ਤਾਂ ਹੋ ਨਹੀਂ ਸਕਦਾ। ਸੋ ਉਹਨਾਂ ਦੇ ਵਿੱਚ ਵੀ ਇਹ ਚੀਜ਼ ਬਹੁਤ ਕਾਮਨਲੀ ਪਾਈ ਜਾਂਦੀ ਹੈ। ਸੋ ਜੇ ਕਿਸੇ ਨੂੰ ਵੀ ਇਵੇਂ ਦਾ ਕੋਈ ਸਿੰਪਟਮ ਜਾਂ ਜਿਵੇਂ ਡਾਕਟਰ ਸਾਹਿਬ ਨੇ ਪਹਿਲਾਂ ਦੱਸਿਆ ਵੀ ਸਡਨਲੀ ਇੱਕਦਮ ਸਭ ਤੋਂ ਗੰਦਾ ਸਿਰ ਦਰਦ ਹੁੰਦਾ ਹੈ ਜੇ, ਤਾਂ ਉਸ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ।
ਡਾਕਟਰ ਸਾਹਿਬ, ਸਭ ਤੋਂ ਜ਼ਿਆਦਾ ਦੇਖਿਆ ਜਾਂਦਾ ਅਕਸਰ ਪਹਿਲੇ ਬਜ਼ੁਰਗਾਂ ਨੂੰ ਇਹ ਚੀਜ਼ਾਂ ਹੁੰਦੀਆਂ ਸੀ, ਹੁਣ ਤੇ ਛੋਟੇ ਛੋਟਿਆਂ ਨੂੰ ਵੀ ਕਿਹੜੇ ਯੂਥ ਨੂੰ ਹੋਣਾ ਸ਼ੁਰੂ ਹੋ ਗਿਆ। ਇਹ ਕਾਰਨ ਕੀ ਹੈ, ਕਿਉਂ ਯੂਥ ਤੱਕ ਕਿਹੜੀਆਂ ਬਿਮਾਰੀਆਂ ਪਹੁੰਚ ਚੁੱਕੀਆਂ?
ਦੇਖੋ ਜੀ, ਜੋ ਚੀਜ਼ਾਂ ਪਹਿਲਾਂ ਬਜ਼ੁਰਗਾਂ ਦੇ ਵਿੱਚ ਹੁੰਦੀਆਂ ਸੀ, ਇਹ ਸਾਰੀਆਂ ਬਿਮਾਰੀਆਂ ਹੁਣ ਯੰਗ ਲੋਕਾਂ ਦੇ ਵਿੱਚ ਹੋਣੀਆਂ ਸ਼ੁਰੂ ਹੋ ਗਈਆਂ ਨੇ। ਇਹਦੇ ਵਿੱਚ ਕੁਛ ਕਾਰਨ ਤਾਂ ਦੇਖੋ ਹੈਗੇ ਨੇ, ਜਿਵੇਂ ਸਮੋਕਿੰਗ ਦਾ ਹੋਣਾ, ਨਸ਼ਿਆਂ ਦਾ ਹੋਣਾ। ਨਸ਼ੇ ਜਿਹੜੇ ਨੇ, ਕੁਛ ਐਸੇ ਨਸ਼ੇ ਨੇ ਨਸ਼ੇ ਨੇ ਖਾਸ ਕਰਕੇ ਜਿਹੜੇ ਕਿ ਨਸਾਂ ਨੂੰ ਬਿਲਕੁਲ ਸੁੰਗੜ ਦਿੰਦੇ ਨੇ ਜਾਂ ਬੀਪੀ ਨੂੰ ਇੱਕਦਮ ਚੱਕ ਦਿੰਦੇ ਨੇ, ਤਾਂ ਇੱਕਦਮ ਬ੍ਰੇਨ ਦੇ ਵਿੱਚ ਨਾੜ ਫਟਣ ਦਾ ਡਰ ਹੁੰਦਾ ਹੈ। ਸੋ ਇਹ ਜਿਹੜੇ ਕੁਛ ਸਿੰਥੈਟਿਕ ਨਸ਼ੇ ਨੇ ਉਹਨਾਂ ਕਰਕੇ, ਕੁਛ ਟੈਨਸ਼ਨ ਕਰਕੇ, ਕੁਛ ਸਟ੍ਰੈਸ ਕਰਕੇ, ਕੁਛ ਖਾਣ ਪੀਣ ਦੀਆਂ ਖਰਾਬੀਆਂ ਕਰਕੇ ਇਹ ਜਿਹੜੇ ਹੈ ਸਟ੍ਰੋਕ ਅੱਜ ਕੱਲ੍ਹ ਹਰ ਉਮਰ ਦੇ ਵਿੱਚ ਪਾਏ ਜਾਂਦੇ ਨੇ।
ਅਕਸਰ ਦੇਖਿਆ ਜਾਂਦਾ ਡਾਕਟਰ ਸਾਹਿਬ, ਪਿੰਡਾਂ ਦੇ ਵਿੱਚ ਗੱਲ ਕਰੀਏ, ਪਿੰਡਾਂ ਦੇ ਵਿੱਚ ਦੂਰ ਦੂਰ ਤੱਕ ਕਿਹੜੇ ਹਸਪੀਟਲ ਹੈਗੇ ਨੇ, ਕਦੋਂ ਇਹ ਪੰਜ ਚੀਜ਼ਾਂ ਦਾ ਅਟੈਕ ਹੁੰਦਾ ਤੇ ਉਹਨਾਂ ਨੂੰ ਕੋਈ ਐਮਰਜੈਂਸੀ ਦਵਾਈ ਜਾਂ ਕੁਝ ਰੱਖਣਾ ਚਾਹੀਦਾ, ਕੀ ਚੀਜ਼ ਰੱਖਣੀ ਚਾਹੀਦੀ ਘਰ ਦੇ ਵਿੱਚ, ਕਿਹੜਾ ਸਮੇਂ ਦੇ ਵਿੱਚ ਕਿਹੜਾ ਕਿਲੋਮੀਟਰ ਦੂਰੀ ਤੇ ਹਸਪੀਟਲ ਹੁੰਦਾ?
ਦੇਖੋ ਜੀ, ਇਹੀ ਖਾਸੀਅਤ ਹੈ ਸਟ੍ਰੋਕ ਦੀ ਕਿ ਇਹਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਚੀਜ਼ ਕਿਤੇ ਘਰ ਨਹੀਂ ਕਰ ਸਕਦੇ। ਜਿਵੇਂ ਦੱਸਿਆ ਵੀ ਦੋ ਤਰ੍ਹਾਂ ਦਾ ਸਟ੍ਰੋਕ ਹੈ, ਸਿੰਪਟਮ ਦੋਨਾਂ ਦੇ ਇੱਕੋ ਜਿਹੇ ਨੇ, ਕੋਈ ਵੀ ਡਾਕਟਰ ਦੇਖ ਕੇ ਬੰਦੇ ਨੂੰ ਇਹ ਨਹੀਂ ਦੱਸ ਸਕਦਾ ਵੀ ਇਸ ਨੂੰ ਕਲੌਟ ਆਇਆ ਹੈ ਕਿ ਇਸ ਨੂੰ ਬ੍ਰੇਨ ਹੈਮਰੇਜ ਹੋਇਆ ਹੈ। ਉਸ ਦਾ ਪਤਾ ਸਿਰਫ ਤੇ ਸਿਰਫ ਸੀਟੀ ਸਕੈਨ ਤੇ ਲੱਗਣਾ ਹੈ। ਤਾਂ ਜੇ ਕਿਸੇ ਨੂੰ ਵੀ ਇਦਾਂ ਦਾ ਹੁੰਦਾ, ਤੁਰੰਤ ਐਸੇ ਹਸਪਤਾਲ ਲਿਜਾਇਆ ਜਾਵੇ ਜਿੱਥੇ ਸੀਟੀ ਸਕੈਨ ਹੋਵੇ। ਉਸ ਤੋਂ ਬਾਅਦ ਇਹ ਟ੍ਰੀਟਮੈਂਟ ਸ਼ੁਰੂ ਹੋਣਾ ਹੈ ਵੀ ਜੇ ਕਲੌਟ ਹੈ ਤਾਂ ਅਸੀਂ ਖੂਨ ਪਤਲੇ ਦੀਆਂ ਦਵਾਈਆਂ ਦੇਣੀਆਂ, ਜੇ ਬਲੀਡਿੰਗ ਹੈ ਤਾਂ ਅਸੀਂ ਖੂਨ ਰੋਕਣ ਦੀਆਂ ਦਵਾਈਆਂ ਦੇਣੀਆਂ। ਤਾਂ ਅਸੀਂ ਜੇ ਕਹੀਏ ਵੀ ਫਸਟ ਏਡ ਦੇ ਤੌਰ ਤੇ ਕੋਈ ਬਾਈ ਚਾਂਸ ਖੂਨ ਪਤਲੇ ਦੀ ਦਵਾਈ ਦੇ ਦਿੱਤੀ ਤੇ ਅੰਦਰ ਹੋਇਆ ਬ੍ਰੇਨ ਹੈਮਰੇਜ, ਤਾਂ ਨੁਕਸਾਨ ਦੇ ਚਾਂਸਸ ਹੁੰਦੇ ਨੇ। ਸੋ ਇਸ ਕਰਕੇ ਤੁਰੰਤ ਇਹੋ ਜਿਹੇ ਹਸਪੀਟਲ ਪਹੁੰਚਿਆ ਜਾਵੇ ਜਿੱਥੇ ਕਿ ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਹੋਣ। ਉਹਦਾ ਜਿਹੜਾ ਵਕਤ ਹੁੰਦਾ ਸਾਡੇ ਕੋਲ ਤਿੰਨ ਤੋਂ ਚਾਰ ਘੰਟੇ ਦਾ ਵਕਤ ਹੈ। ਜੇ ਕਿਸੇ ਨੂੰ ਹੁਣ ਸਿੰਪਟਮ ਆਏ ਨੇ, ਜੇ ਤਿੰਨ ਤੋਂ ਚਾਰ ਘੰਟੇ ਦੇ ਵਿੱਚ ਵਿੱਚ ਪਹੁੰਚ ਜਾਵੇ ਤਾਂ ਬਹੁਤ ਹੀ ਵਧੀਆ ਰਿਜ਼ਲਟਸ ਨੇ। ਹਾਂ, ਉਸ ਤੋਂ ਬਾਅਦ ਵੀ ਜੇ ਫਿਰ ਵੀ ਉਹ ਨਹੀਂ ਪਹੁੰਚ ਸਕਦਾ ਕਿਸੇ ਕਾਰਨ ਕਰਕੇ, ਤਾਂ ਜਿੰਨੀ ਜਲਦੀ ਤੋਂ ਜਲਦੀ ਪਹੁੰਚਿਆ ਜਾ ਸਕੇ ਪਹੁੰਚਣਾ ਚਾਹੀਦਾ ਹੈ।
ਲੋਕ ਇਹ ਵੀ ਡਰੇ ਹੋਏ ਨੇ, ਪੈਰਾਲਾਈਜ਼ ਹੁੰਦਾ ਭਾਵੇਂ ਉਹ ਠੀਕ ਨਹੀਂ ਹੋ ਸਕਦਾ। ਹੁਣ ਨਵੀਆਂ ਤੋਂ ਨਵੀਆਂ ਦਵਾਈਆਂ ਵੀ ਆ ਚੁੱਕੀਆਂ, ਨਵੀਆਂ ਨਵੀਆਂ ਡਾਕਟਰ ਕਿਹੜੇ ਤੁਹਾਡੇ ਵੱਲੋਂ ਜਲਦੀ ਠੀਕ ਕੀਤੇ ਜਾਣ। ਲੋਕ ਡਰੇ ਹੋਏ ਨੇ ਅੱਜ ਵੀ, ਕਿਹੜਾ ਪੈਰਾਲਾਈਜ਼ ਹੈ ਹਾਂ ਵੀ ਠੀਕ ਨਹੀਂ ਹੁੰਦਾ, ਸਮੇਂ ਲੰਬਾ ਸਮੇਂ ਲੱਗ ਜਾਂਦਾ, ਪੈਸੇ ਉਹਨਾਂ ਦੇ ਕੋਲ ਨਹੀਂ ਹੁੰਦੇ। ਇਸ ਦੇ ਲਈ ਵੀ ਤੁਹਾਡੇ ਵੱਲੋਂ ਕੋਈ ਸਟੈਪ ਚੱਕੇ?
ਦੇਖੋ ਜੀ, ਇੱਕ ਤਾਂ ਹੁਣੇ ਜਿਵੇਂ ਦੱਸਿਆ ਵੀ ਫੋਰਟਿਸ Jalandhar ਨੇ ਇੱਕ ਇਨੀਸ਼ੀਏਟਿਵ ਸ਼ੁਰੂ ਕੀਤਾ ਵੀ ਤੀਹ ਕਿਲੋਮੀਟਰ ਦੇ ਅੰਦਰ ਅੰਦਰ ਜੇ ਕਿਸੇ ਨੂੰ ਹੁੰਦਾ ਇੱਦਾਂ ਦਾ ਅਟੈਕ ਤਾਂ ਇਮੀਡੀਏਟਲੀ ਐਂਬੂਲੈਂਸ ਫ੍ਰੀ ਦੇ ਵਿੱਚ ਭੇਜੀ ਜਾਏਗੀ, ਤਾਂ ਕਿ ਟਾਈਮ ਬਚਾਇਆ ਜਾਏ, ਕਿਉਂਕਿ ਹਰ ਸੈਕ ਇੱਕ ਮਿੰਟ ਦੇ ਵਿੱਚ ਵਿੱਚ ਵੀਹ ਲੱਖ ਸੈੱਲ ਡੈੱਡ ਹੁੰਦੇ ਨੇ। ਜੇ ਆਪਾਂ ਉਹਨਾਂ ਨੂੰ ਬਚਾ ਲਈਏ ਸਭ ਤੋਂ ਪਹਿਲਾਂ ਤਾਂ ਉਹ ਬਹੁਤ ਵੱਡੀ ਗੱਲ ਹੈ। ਉਸ ਤੋਂ ਬਾਅਦ ਦੂਸਰਾ ਕੀ ਹੁੰਦਾ ਕਿ ਜਿਹੜਾ ਨੁਕਸਾਨ ਹੋ ਗਿਆ ਉਹਦੇ ਵਿੱਚ ਸਾਡੇ ਕੋਲ ਐਸੀਆਂ ਦਵਾਈਆਂ ਹੁੰਦੀਆਂ ਨੇ ਜਿਹਦੇ ਨਾਲ ਅਕੜਾਅ ਨਾ ਆਵੇ ਸਰੀਰ ਨੂੰ, ਜਿਹਦੇ ਨਾਲ ਥੋੜ੍ਹਾ ਥੋੜ੍ਹਾ ਬਲੱਡ ਫਲੋ ਚੱਲਦਾ ਰਹੇ। ਅਤੇ ਦੂਸਰਾ ਫਿਜ਼ੀਓਥੈਰੇਪੀ ਦਾ ਫਿਰ ਇਹਦੇ 'ਚ ਨਿਊਰੋ ਰੀਹੈਬਿਲਿਟੇਸ਼ਨ ਦਾ ਬਹੁਤ ਵੱਡਾ ਰੋਲ ਆਉਂਦਾ ਹੈ, ਜਿਹਦੇ 'ਚ ਕਿ ਫਿਜ਼ੀਓਥੈਰੇਪੀ ਦੇ ਨਾਲ ਉਸ ਪਾਸੇ ਜਿਹੜਾ ਰੁਕਿਆ ਹੈ ਉਸਨੂੰ ਹੌਲੀ ਹੌਲੀ ਚਲਾਇਆ ਜਾ ਸਕਦਾ ਹੈ। ਸੋ ਸਟ੍ਰੋਕ ਦੇ ਵਿੱਚ, ਅਧਰੰਗ ਦੇ ਵਿੱਚ ਇਹ ਨਹੀਂ ਸੋਚਣਾ ਚਾਹੀਦਾ ਵੀ ਜੇ ਹੋ ਗਿਆ ਤਾਂ ਹੁਣ ਇਹਨੂੰ ਛੱਡ ਦਿਓ। ਨਹੀਂ, ਸਾਡੇ ਕੋਲ ਐਸੇ ਐਸੇ ਵੀ ਮਰੀਜ਼ ਨੇ ਜਿਹੜੇ ਕਿ ਛੇਆਂ ਘੰਟਿਆਂ ਦੇ ਵਿੱਚ ਠੀਕ ਹੁੰਦੇ ਨੇ, ਐਸੇ ਵੀ ਨੇ ਜਿਹੜੇ ਛੇ ਮਹੀਨੇ ਬਾਅਦ, ਸਾਲ ਬਾਅਦ ਵੀ ਇੰਪਰੂਵਮੈਂਟ ਆਉਂਦੀ ਹੈ।
ਕਈ ਇਹ ਕਹਿੰਦੇ ਨੇ ਸਾਡੇ ਕੋਲ ਤਾਂ ਪੈਸੇ ਨਹੀਂ ਹੈਗੇ, ਐਡੇ ਵੱਡੇ ਹਸਪਤਾਲ 'ਚ ਜਾਵਾਂਗੇ ਤਾਂ ਪਤਾ ਨਹੀਂ ਕੀ ਹੋ ਜਾਣਾ, ਕਿੰਨਾ ਬਿੱਲ ਬਣ ਜਾਣਾ। ਇਸ ਦੇ ਲਈ ਵੀ Fortis Hospital ਕੁਛ ਇਸ ਲਈ ਲੈ ਕੇ ਆਏ?
ਦੇਖੋ ਜੀ, ਪਤਾ ਕੀ ਹੈ, ਜਿਵੇਂ ਡਾਕਟਰ ਸਾਹਿਬ ਦੱਸ ਰਹੇ ਸੀਗੇ ਬਈ ਹੁਣ ਜੇ ਅੱਜ ਕੋਈ ਬੰਦਾ ਪੈਰਾਲਾਈਜ਼ ਹੋ ਜਾਂਦਾ ਹੈ, ਜੇ ਆਪਾਂ ਇਮੀਡੀਏਟਲੀ ਇੰਜੈਕਸ਼ਨ ਲਗਵਾ ਲੈਂਦੇ ਹਾਂ ਜਾਂ ਇਲਾਜ ਕਰਾ ਲੈਂਦੇ ਹਾਂ, ਉਹ ਅੱਜ ਜ਼ਰੂਰ ਚੁੱਭਦਾ ਹੈ, ਥੋੜ੍ਹਾ ਮਹਿੰਗਾ ਹੈ ਉਹ ਇਲਾਜ, ਬਟ ਤੁਸੀਂ ਇਹ ਸੋਚੋ ਵੀ ਜੇ ਉਹ ਪੈਰਾਲਾਈਜ਼ ਉਹਦੇ ਨਾਲ ਠੀਕ ਹੋ ਜਾਂਦਾ, ਬੰਦਾ ਭਾਵੇਂ ਅਗਲੇ ਹਫਤੇ ਕੰਮ ਕੰਮ 'ਤੇ ਜਾਣਾ ਸ਼ੁਰੂ ਕਰ ਦਿੰਦਾ। ਤਾਂ ਜੇ ਉਹੀ ਬੰਦਾ ਅੱਜ ਘਰ ਬੈਠਾ ਰਹਿੰਦਾ ਹੈ ਪੈਸੇ ਦੇ ਖੁਣੋਂ, ਅਤੇ ਮੁੜ ਕੇ ਉਹ ਕੰਮ 'ਤੇ ਨਹੀਂ ਜਾ ਪਾਉਂਦਾ, ਉਹਦੇ 'ਤੇ ਹੌਲੀ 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 ਜੋ ਖਰਚਾ ਉਹਦੀ ਘਰ ਦੇ ਵਿੱਚ ਰਹਿਣਾ ਸਹਿਣਾ, ਕੇਅਰ ਟੇਕਿੰਗ, ਦਵਾਈਆਂ, ਉਹਦਾ ਖਰਚਾ ਇਹਦੇ ਖਰਚੇ ਨਾਲੋਂ ਜੇ ਆਪਾਂ ਛੇ ਮਹੀਨੇ ਬਾਅਦ ਜਾ ਕੇ ਕੰਪੇਅਰ ਕਰਾਂਗੇ ਤਾਂ ਕੁਛ ਵੀ ਨਹੀਂ ਹੈ। ਸੋ ਇਹਦੇ ਵਿੱਚ ਇਹ ਹੈ ਵੀ ਈਵਨ ਸਰਕਾਰ ਨੇ ਵੀ ਹੁਣ ਕੁਝ ਸ਼ੁਰੂ ਕੀਤੀਆਂ ਨੇ ਸਕੀਮਸ ਜਿਹਦੇ ਵਿੱਚ ਕਿ ਇਹਨਾਂ ਨੂੰ ਹੈਲਪ ਮਿਲਦੀ ਹੈ। ਈਵਨ Fortis Hospital ਵੱਲੋਂ ਵੀ ਅਸੀਂ ਇਹ ਸ਼ੁਰੂ ਕੀਤਾ ਹੈ ਕਿ ਜਲਦੀ ਤੋਂ ਜਲਦੀ, ਦੇਖੋ, ਜਦੋਂ ਇਦਾਂ ਦਾ ਕੋਈ ਪੇਸ਼ੈਂਟ ਆਉਂਦਾ ਹੈ, ਅਸੀਂ ਉਸ ਨੂੰ ਪਹਿਲਾਂ ਇਹ ਨਹੀਂ ਪੁੱਛਦੇ ਵੀ ਤੁਸੀਂ ਅਫੋਰਡ ਕਰ ਸਕਦੇ ਹੋ, ਨਹੀਂ ਕਰ ਸਕਦੇ। ਜੋ ਮੁੱਢਲੀ ਸਹਾਇਤਾ ਹੈ, ਉਹ ਸਿੱਧਾ ਅਸੀਂ ਪਹਿਲਾਂ ਦਿੰਦੇ ਹਾਂ।
ਪੰਜ, ਇਹ ਕਾਰਨ ਕੀ ਹੈ? ਪੰਜ ਕਿਦੋਂ ਹੈ, ਤੁਸੀਂ ਕਹਿੰਦੇ ਪੰਜ ਚੀਜ਼ਾਂ ਦਾ ਟ- ਬਚਣਾ ਚਾਹੀਦਾ, ਇਹ ਕਿੱਦਾਂ ਕਾਰਨ ਬਚਣਾ ਚਾਹੀਦਾ ਲੋਕਾਂ ਨੂੰ, ਇਸ ਦੇ ਬਾਰੇ ਵੀ ਥੋੜਾ ਲਾਸਟ।
ਦੇਖੋ ਜੀ, ਆਪਣਾ ਇੱਕ ਤਾਂ ਰੈਗੂਲਰ ਹੈਲਥ ਚੈੱਕਅਪ ਕਰਾਉਣਾ ਚਾਹੀਦਾ ਹੈ। ਜੇ ਕਿਸੇ ਦਾ ਕੋਲੇਸਟ੍ਰੋਲ ਹਾਈ ਰਹਿੰਦਾ ਹੈ, ਉਸ ਨੂੰ ਡਾਈਟ ਦਾ ਧਿਆਨ ਰੱਖਣਾ ਚਾਹੀਦਾ ਹੈ, ਕੋਲੇਸਟ੍ਰੋਲ ਦੀਆਂ ਦਵਾਈਆਂ ਨਹੀਂ ਛੱਡਣੀਆਂ ਚਾਹੀਦੀਆਂ। ਬਲੱਡ ਪ੍ਰੈਸ਼ਰ ਆਮ ਯੰਗ ਲੋਕਾਂ ਦੇ ਵਿੱਚ ਅੱਜਕੱਲ੍ਹ ਬਹੁਤ ਹੈ, ਦੇਖਿਆ ਤੁਰੇ ਫਿਰਦੇ ਲੋਕ ਨੇ, ਇੱਕ ਸੌ ਅੱਸੀ ਦੋ ਸੌ ਬੀਪੀ ਲੈ ਕੇ ਤੁਰੇ ਫਿਰਦੇ ਨੇ। ਬਲੱਡ ਪ੍ਰੈਸ਼ਰ ਦਾ ਕੰਟਰੋਲ ਕਰਨਾ, ਰੈਗੂਲਰ ਦਵਾਈਆਂ ਲੈਣਾ, ਐਕਸਰਸਾਈਜ਼ ਕਰਨਾ, ਪਰਹੇਜ਼ ਰੱਖਣਾ, ਇਹ ਸਾਰੀਆਂ ਚੀਜ਼ਾਂ, ਸਮੋਕਿੰਗ ਤੇ ਨਸ਼ਿਆਂ ਤੋਂ ਬਚਾਅ ਰੱਖਣਾ ਚਾਹੀਦਾ ਹੈ।
Thank you sir. ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਡਾਕਟਰ ਸਾਹਿਬ ਦੇ ਨਾਲ, ਉਹਨਾਂ ਨੇ ਦੱਸਿਆ ਜੋ ਪੰਜ ਬਿਮਾਰੀਆਂ ਤੋਂ ਬਚਣਾ ਚਾਹੀਦਾ ਤੇ ਫ- ਜੋ ਹੈ ਨਸ਼ੇ ਤੋਂ ਬਚ ਕੇ ਰਹਿਣਾ ਚਾਹੀਦਾ, ਜਿਸ ਦੇ ਵਿੱਚ ਆਪਣੀ ਸਿਹਤ ਵੱਲ ਜ਼ਿਆਦਾ ਧਿਆਨ ਰੱਖਣਾ ਚਾਹੀਦਾ। ਮੈਂ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, Jalandhar.